Satnam Sri Waheguru ji. ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਘਰ ਹੱਥ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕੁਛ ਮਿਹਰ ਅਪਾਵੋ, ਡੁੱਬਦੇ ਪੱਥਰ ਤਾਰੇ। ਦੋਵੇਂ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ।
ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ।
ਦੋਵੇਂ ਨੈਣ ਲੋਚਦੇ ਮੇਰੇ ਜੀ, ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਵੇਂ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ।
ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਏ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ।
ਪਿਆਰੇ ਜੀ ਤੇਰਿਆਂ ਦੀਦਾਰਿਆਂ ਨੂੰ, ਮੇਰੇ ਬਾਬਾ ਜੀ ਤੇਰਿਆਂ ਦੀਦਾਰਿਆਂ ਨੂੰ, ਮੇਰੇ ਪਿਆਰੇ।
ਰੇ ਜੇ ਤੇਰਿਆਂ ਦੀਦਾਰਿਆਂ ਨੂੰ, ਮੇਰੇ ਬਾਬਾ ਜੀ ਤੇਰਿਆਂ ਦੀਦਾਰਿਆਂ ਨੂੰ।
ਤੇਰਿਆਂ ਦੀਦਾਰਿਆਂ ਨੂੰ ਮੇਰੇ ਤੇਰੇ ਜੀ ਤੇਰਿਆਂ ਦੀਦਾਰਿਆਂ ਨੂੰ।
ਵਾਹ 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 ਤੇਰਿਆਂ ਦੀਦਾਰਿਆਂ ਨੂੰ, ਵਾਹ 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 ਤੇਰਿਆਂ ਦੀਦਾਰਿਆਂ ਨੂੰ।
ਵਾਹ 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 ਜੇ ਤੇਰਿਆਂ ਦੀਦਾਰਿਆਂ ਨੂੰ, ਵਾਹ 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 ਜੇ ਤੇਰਿਆਂ ਦੀਦਾਰਿਆਂ ਨੂੰ, ਤੇਰਿਆਂ ਦੀਦਾਰਿਆਂ ਨੂੰ, ਵਾਹ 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 ਜੇ ਤੇਰਿਆਂ ਦੀਦਾਰਿਆਂ ਨੂੰ।
ਦੋਵੇਂ ਨੈਣ ਲੋਚਦੇ ਮੇਰੇ ਜੀ, ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ। ਦੋਵੇਂ ਨੈਣ ਲੋਚਦੇ ਮੇਰੇ, ਤੇਰਿਆਂ ਦੀਦਾਰਿਆਂ ਨੂੰ।
ਦੋਏ ਨੈਣ ਲੋਚਦੇ ਮੇਰੇ ਤੇਰਿਆਂ ਦੀਦਾਰਿਆਂ ਨੂੰ, ਦੋਵੇਂ ਨੈਣ ਲੋਚਦੇ ਮੇਰੇ ਤੇਰਿਆਂ ਦੀਦਾਰਿਆਂ ਨੂੰ, ਨੈਣ ਲੋਚਦੇ ਮੇਰੇ ਤੇਰਿਆਂ ਦੀਦਾਰਿਆਂ ਨੂੰ, ਦੋਵੇਂ ਨੈਣ ਲੋਚਦੇ ਮੇਰੇ ਤੇਰਿਆਂ ਦੀਦਾਰਿਆਂ ਨੂੰ।
ਮੇਰੇ
ਤੂੰ ਚੋ ਸੱਜਣ ਮੈਂਡਿਆ ਡੇਈ ਸਿਸ ਉਤਾਰੇ, ਨੈਣ ਮਹੰਜੇ ਤਰਸਦੇ ਕਦ ਪਸੇ ਦੀਦਾਰ।
ਸੇ ਉਤਾਰ, ਤਰਸਦੇ ਕਦ ਪਸੀ ਦੀਦਾਰ।
ਕਿੱਥੇ ਜਾ ਕੇ ਲਗਾ ਲਏ Baba ਜੀ ਡੇਰੇ, ਸੰਗਤਾਂ ਉਡੀਕਦੀਆਂ। ਜਾ ਕੇ ਲਗਾ ਲਏ ਡੇਰੇ, ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਲੋਚਦੀ ਅਲੇ ਤੇਰੇ, ਸੰਗਤਾਂ ਉਡੀਕਦੀਆਂ।
ਆਲੇ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਲਗਾ ਲੈ ਡੇਰੇ ਜੀ, ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਜਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ।
ਪਿਆਰੇ ਜੀ, ਸੰਗਤਾਂ ਉਡੀਕਦੀਆਂ। Baba ਜੀ, ਸੰਗਤਾਂ ਉਡੀਕਦੀਆਂ।
ਪਿਆਰੇ ਜੀ ਸੰਗਤਾਂ ਉਡੀਕਦੀਆਂ, Baba ਜੀ ਸੰਗਤਾਂ ਉਡੀਕਦੀਆਂ। ਜੇ ਸੰਗਤਾਂ ਉਡੀਕਦੀਆਂ, Baba ਜੀ ਸੰਗਤਾਂ ਉਡੀਕਦੀਆਂ।
ਮੇਰੇ ਪਿਆਰੇ, ਸੰਗਤਾਂ ਉਡੀਕਦੀਆਂ। ਮੇਰੇ ਪਿਆਰੇ, ਸੰਗਤਾਂ ਉਡੀਕਦੀਆਂ।
ਮੇਰੇ ਪਿਆਰੇ ਜੇ ਸੰਗਤਾਂ ਉਡੀਕਦੀਆਂ, ਮੇਰੇ ਪਿਆਰੇ ਜੇ ਸੰਗਤਾਂ ਉਡੀਕਦੀਆਂ, ਮੇਰੇ ਪਿਆਰੇ ਜੇ ਸੰਗਤਾਂ ਉਡੀਕਦੀਆਂ, ਮੇਰੇ ਪਿਆਰੇ ਜੇ ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਲਗਾ ਲੈ ਡੇਰੇ, ਕਿੱਥੇ ਜਾ ਕੇ ਲਗਾ ਲੈ ਡੇਰੇ,
ਜਾ ਕੇ ਲਗਾ ਲੈ ਡੇਰੇ, ਕਿੱਥੇ ਜਾ ਕੇ ਲਗਾ ਲੈ, ਕਿੱਥੇ ਜਾ ਕੇ ਲਗਾ ਲੈ ਡੇਰੇ, ਕਿੱਥੇ ਜਾ ਕੇ ਲਗਾ ਲੈ ਡੇਰੇ।
ਕਿੱਥੇ ਜਾ ਕੇ ਲਗਾ ਲੈ ਡੇਰੇ ਜੀ, ਲਗਾ ਲੈ ਤੁਸੀਂ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ।
ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ। ਕਿੱਥੇ ਜਾ ਕੇ ਲਗਾ ਲੈ ਡੇਰੇ, ਸੰਗਤਾਂ ਉਡੀਕਦੀਆਂ।
Guru ਪਿਆਰੀ Guru ਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਆਪ ਸਾਰੀਆਂ ਸਮੂਹ ਸੰਗਤਾਂ ਧੰਨਤਾ ਜੋ ਜੋ ਕਿ Sant ਜੀ ਮਹਾਰਾਜ ਸੰਤ ਬਾਬਾ ਮਾਨ ਸਿੰਘ ਜੀ ਪਿਹੋਵੇ ਵਾਲਿਆਂ ਦੀ ਪਹਿਲੀ ਬਰਸੀ ਇੰਗਲੈਂਡ ਵਿਖੇ ਬੜੀ ਧੂਮ ਧਾਮ ਨਾਲ ਮਨਾਈ ਜਾ ਰਹੀ ਹੈ। ਮੈਂ ਤਾਂ ਕਦੇ ਆਪ ਜੀ ਸਾਹਮਣੇ ਬੋਲਿਆ ਵੀ ਨਹੀਂ ਸੀ, ਪਰ ਭਾਈ ਹਰਿੰਦਰ Singh ਜ਼ੋਰ ਪਾ ਰਹੇ ਸੀਗੇ, ਇੱਥੇ ਦੇ ਸੇਵਾਦਾਰ ਜ਼ੋਰ ਪਾ ਰਹੇ ਸੀਗੇ ਜੀ ਵੀ ਕੋਈ ਬਚਨ ਸੁਣਾਓ। ਮਹਾਂਪੁਰਸ਼ਾਂ ਦੇ ਬਚਨ ਤਾਂ ਇਹੀ ਆ ਜੀ, ਆਪਾਂ ਸਭ ਤੋਂ ਪਹਿਲਾਂ ਤਾਂ Sikhi ਧਾਰਨ ਕਰੀਏ। ਉਹਨਾਂ ਦਾ ਵਾਰ-ਵਾਰ Kirtan ਆਪਾਂ ਸੁਣਦੇ ਰਹਿੰਦੇ ਸੀਗੇ ਜੀ। ਸਭ ਤੋਂ ਪਹਿਲਾਂ ਆਪਾਂ Sikhi ਸਰੂਪ ਵਿੱਚ ਆਈਏ। ਕੱਲ੍ਹ ਨੂੰ ਸਵੇਰੇ ਅੰਮ੍ਰਿਤ ਸੰਚਾਰ ਵੀ ਹੋਣਾ, ਜੋ ਉਹਨਾਂ ਦਾ ਏਮ ਸੀਗਾ ਵੀ ਆਪਾਂ ਵੱਧ ਤੋਂ ਵੱਧ ਅੰਮ੍ਰਿਤ ਦਾ ਸੰਚਾਰ ਕਰਨਾ, ਘਰ ਘਰ ਗੁਰਸਿੱਖ ਦਿਖਣਾ ਚਾਹੀਦਾ ਜੀ। ਕਿ ਆਪਾਂ ਅੰਮ੍ਰਿਤ ਦਾ ਬਾਟਾ ਸਵੇਰੇ ਨੌ ਵਜੇ ਸਹੀ ਇਸੀ ਗੁਰਦੁਆਰੇ ਵਿੱਚ ਤਿਆਰ ਹੋਊਗਾ ਜੀ। ਸਾਰਿਆਂ ਨੇ ਅੰਮ੍ਰਿਤ ਛਕਣ ਦੀ ਕਿਰਪਾਲਤਾ ਕਰਨੀ, ਜੋ ਵੀ ਨਿਗੁਰੇ ਰਹਿ ਰਹੇ ਆ ਜੀ। ਇੱਕ ਦੋ ਬਚਨ ਮਹਾਂਪੁਰਸ਼ਾਂ ਦੇ, ਜਿਵੇਂ ਜ਼ਿਆਦਾਤਰ ਬਹੁਤ ਸਮਾਂ ਵਿਚਰਨ ਦਾ ਗੱਡੀ ਵਿੱਚ ਸਮਾਂ ਮਿਲਿਆ, ਗੱਡੀ ਵਿੱਚ ਬੈਠੇ ਬੈਠੇ ਨੇ ਕਈ ਵਾਰੀ ਬਚਨ ਕਰਨੇ, ਅਸੀਂ ਵੀ ਬੇਨਤੀ ਕਰਨੀ, ਬਾਬਾ ਜੀ ਸਾਨੂੰ ਵੀ ਕੋਈ ਰਾਹ ਦੱਸੋ ਨਾਮ ਬਾਣੀ ਨਾਲ ਜੁੜਨ ਦਾ। ਤਾਂ ਉਹਨਾਂ ਨੇ ਇੱਕ ਵਾਰੀ ਬਚਨ ਕੀਤਾ ਵੀ ਤੁਸੀਂ ਇਸ ਪਾਸੇ ਨਾ ਚੱਲੋ, ਇਹ ਪੈਂਡਾ ਬਹੁਤ ਵਿਖੜਾ, ਬਹੁਤ ਲੰਬਾ, ਕਿਉਂਕਿ ਇਸ ਵਾਸਤੇ ਸਰੀਰ ਨੂੰ ਬਹੁਤ ਘਾਲਣਾ ਕਰਨੀ ਪੈਂਦੀ ਹੈ।
ਚਲੋ ਹੁੰਦਾ ਮਨ ਦਾ ਚਾਅ ਹੁੰਦਾ, ਫੇਰ ਦੁਬਾਰਾ ਬੇਨਤੀ ਕਰਨ 'ਤੇ ਫਿਰ ਕਹਿੰਦੇ ਚੰਗਾ ਇੱਕ ਕੰਮ ਕਰ, ਕਹਿੰਦੇ ਗੱਡੀ ਵਿੱਚ ਬੈਠਾ ਜਿੰਨਾ ਚਿਰ ਅਸੀਂ ਕਹੂੰਗੇ ਉਨਾ ਚਿਰ ਬੰਦ ਨਹੀਂ ਕਰਨਾ, ਮੂਲ ਮੰਤਰ ਸ਼ੁਰੂ ਕਰ ਦੇ, ਮਨੋ ਮਨੀ ਕਰੀ ਜਾਈਂ। ਉਹੀ ਗੱਲ ਹੋਈ ਜੀ, ਇੱਕ ਦਿਨ ਕੀਤਾ, ਦੋ ਚਾਰ ਘੰਟੇ ਕੀਤਾ, ਪੰਜ ਘੰਟੇ ਕੀਤਾ ਮੂੰਹ ਦੇ ਵਿੱਚ, ਪਰ ਬਹੁਤ ਮੁਸ਼ਕਲ, ਬਹੁਤ ਔਖਾ ਹੋਇਆ। ਫਿਰ ਬਾਬੇ ਨੂੰ ਬੇਨਤੀ ਕੀਤੀ, Baba ਜੀ ਬਹੁਤ ਔਖਾ, ਕਹਿੰਦੇ ਪਤਾ ਲੱਗ ਗਿਆ ਹੁਣ। ਪਰ ਫਿਰ ਬੇਨਤੀ ਕਰਨ 'ਤੇ ਉਹਨਾਂ ਤੋਂ ਆਗਿਆ ਲਈ, ਮਹਾਰਾਜ ਸਾਡਾ ਸਰੀਰ ਨਹੀਂ ਕੰਮ ਕਰਦਾ, ਅਸੀਂ ਨਹੀਂ ਝੱਲ ਸਕਦੇ, ਕਿਉਂਕਿ ਮਹਾਂਪੁਰਸ਼ਾਂ ਦੀਆਂ ਕਮਾਈਆਂ ਹੁੰਦੀਆਂ ਤੇ ਰਾਤ ਉਹਨਾਂ ਨੇ ਸੌਂ ਕੇ ਨਹੀਂ ਦੇਖਿਆ, ਨਾ ਖਾਣਾ ਨਾ ਪਹਿਨਣਾ। ਜੇ ਰਾਤ ਨੂੰ ਸੋਫੇ 'ਤੇ ਬੈਠੇ ਆ, ਸਾਰੀ ਰਾਤ ਸੋਫੇ 'ਤੇ ਬੈਠਿਆਂ ਨੇ ਕੱਢ ਦੇਣੀ, ਸਵੇਰੇ ਉਸ ਤਰ੍ਹਾਂ ਹੀ ਦਰਸ਼ਨ ਕਰਨੇ ਜਿਸ ਤਰ੍ਹਾਂ ਰਾਤ ਨੂੰ ਸੋਫੇ 'ਤੇ ਬੈਠੇ ਛੱਡ ਕੇ ਜਾਣਾ। ਇੱਕ ਦੋ ਕੁ ਬਚਨ ਆਪ ਜੀ ਦੇ ਸਾਹਮਣੇ ਹੋਰ ਜੋ ਦਾਸ ਨਾਲ ਅੱਖੀ ਵੇਖੇ ਅਤੇ ਡਿੱਠੇ ਹੋਏ ਜੀ, ਭਾਈ ਦਲਵੀਰ Singh ਅਤੇ ਦਾਸ ਅਸੀਂ ਇੱਕ ਵਾਰੀ ਅੰਬਾਲੇ ਜਾ ਰਹੇ ਸੀਗੇ ਜੀ, ਅਤੇ ਪ੍ਰੋਗਰਾਮ 'ਤੇ ਨਹੀਂ ਸੀ, ਪਾਸਪੋਰਟ ਸੀਗੇ, ਯੂਕੇ ਦਾ ਵੀਜ਼ਾ ਆਉਣਾ ਸੀਗਾ ਜੀ। ਜਾਂਦੇ ਜਾਂਦੇ ਅਤੇ ਭਾਈ ਦਲਵੀਰ Singh ਕਹਿੰਦੇ ਮੈਂ ਹੀ ਲੈ ਆਊਂਗਾ ਪਾਸਪੋਰਟ ਅਤੇ ਤੂੰ ਰਹਿਣ ਦੇ, ਬਾਬਾ ਜੀ ਦੀ ਇੱਥੇ ਕੋਲ ਨਿਗਾਹ ਰੱਖਣੀ ਆ, ਕੋਈ ਮੈਡੀਸਨ ਵਗੈਰਾ ਲੋੜ ਪੈਂਦੀ ਰਹਿੰਦੀ ਹੈ ਜੀ। ਅਸੀਂ ਬਾਬੇ ਦੇ ਕਹਿਣ 'ਤੇ ਚਲੋ Baba ਜੀ ਮੈਨੂੰ ਕਹਿੰਦੇ ਕਹਿੰਦੇ ਚਲੋ ਤੁਸੀਂ ਵੀ ਨਾਲ ਜਾਇਆ, ਤੂੰ ਨਾਲ ਜਾਇਆ। ਫਿਰ ਮੈਂ ਕਿਹਾ ਭਾਈ ਸਾਹਿਬ ਕਹਿੰਦੇ ਵੀ ਰਹਿਣ ਤੁਸੀਂ ਲੋੜ ਨਹੀਂ ਹੈਗੀ। ਜਦੋਂ ਬਾਬੇ ਦੇ ਕਹਿਣ 'ਤੇ ਫਿਰ ਚਲੇ ਗਏ ਅਸੀਂ। ਰਸਤੇ ਵਿੱਚ ਜਾਂਦੇ ਜਾਂਦੇ ਅੰਬਾਲੇ ਤੋਂ ਬਾਰ੍ਹਾਂ ਕਿਲੋਮੀਟਰ ਪਹਿਲਾਂ ਐਸਾ ਇੱਕ ਭਿਆਨਕ ਐਕਸੀਡੈਂਟ ਹੋਇਆ। ਸਵਿਫਟ ਗੱਡੀ, ਸਿੰਗਲ ਰੋਡ ਸੀਗਾ, ਹੁਣ ਤਾਂ ਵੈਸੇ ਹਾਈਵੇ ਬਣ ਗਿਆ, ਸਿਕਸ ਫੋਰ ਲੇਨ ਬਣ ਗਈ। ਗੱਡੀ ਸਾਡੀ ਅੰਬਾਲੇ ਤੋਂ ਬਾਰ੍ਹਾਂ ਕਿਲੋਮੀਟਰ ਪਹਿਲਾਂ ਖੱਬੇ ਪਾਸੇ ਟਾਇਰ ਫਿਸਲਣ ਕਾਰਨ ਸਫੈਦਿਆਂ ਵਿੱਚ ਜਾ ਵੱਜੀ। ਅੱਠ ਦਸ ਫੁੱਟ ਖੱਡ ਡੂੰਘੀ ਵਿੱਚ ਡਿੱਗ ਗਈ, ਸਫੈਦੇ ਖੜ੍ਹੇ ਸੀਗੇ ਕਾਫੀ, ਵੈਸੇ ਜਿਨ੍ਹਾਂ ਨੇ ਦੇਖਿਆ ਹੋਣਾ ਰੋਡ ਪਤਾ ਹੀ ਆ। ਉਹ ਤੋਂ ਬਾਅਦ ਕੁਛ ਨਹੀਂ ਪਤਾ ਲੱਗਿਆ ਸਾਨੂੰ ਕਿਸ ਤਰ੍ਹਾਂ ਅਸੀਂ ਵਿੱਚ ਮਹਾਰਾਜ ਨੇ ਆਪੇ ਰੱਖੇ ਆ। ਅਤੇ ਗੱਡੀ ਪੁੱਠੀ ਹੋ ਕੇ ਟਾਇਰ ਉਲਟੇ ਸੀਗੇ ਜੀ। ਬਹੁਤ ਮਨੋ ਮਨੀ ਬੇਨਤੀਆਂ ਕੀਤੀਆਂ, ਅਰਦਾਸਾਂ ਕੀਤੀਆਂ। ਵੈਸੇ ਵੀ ਅਸੀਂ ਗੱਡੀ 'ਚ ਜਾਂਦੇ ਹਾਂ, ਜਾਪ ਕਰਦੇ ਰਹਿੰਦੇ ਹਾਂ ਮਹਾਰਾਜ ਦੀ ਕਿਰਪਾ ਨਾਲ। ਉਸ ਤੋਂ ਬਾਅਦ ਮੇਰੇ ਤਾਂ ਕੁਛ ਵੀ ਇੱਕ ਝਰੀਟ ਤੱਕ ਨਹੀਂ ਆਈ, ਪਰ ਭਾਈ ਦਲਵੀਰ Singh ਦੇ ਕਾਫੀ ਸੱਟਾਂ ਲੱਗੀਆਂ ਸੀਗੀਆਂ ਜੀ, ਇਹਨਾਂ ਨੂੰ ਪਤਾ ਕੁਛ ਨਹੀਂ ਪਤਾ ਸੀ। ਉਸ ਤੋਂ ਬਾਅਦ ਮੈਂ ਕਾਫੀ ਗੱਡੀ ਦੋਨੇ ਸਾਈਡ ਸਫੈਦਿਆਂ ਵਿੱਚ ਫਸੀ ਹੋਈ, ਖਿੜਕੀਆਂ ਵੀ ਨਾ ਖੁੱਲ੍ਹਣ, ਖਿੜਕੀਆਂ ਨਾ ਖੁੱਲ੍ਹਣ, ਮੈਂ ਬਹੁਤ ਔਖਾ, ਸ਼ੀਸ਼ਾ ਵੀ ਭੰਨਣ ਦੀ ਕੋਸ਼ਿਸ਼ ਨਹੀਂ ਭੰਨਿਆ ਗਿਆ। ਉਹ ਤੋਂ ਬਾਅਦ ਕੋਈ ਨੀਚੇ ਖੇਤਾਂ 'ਚ ਕੋਈ ਜ਼ਿਮੀਂਦਾਰ ਨੌਕਰ ਕੰਮ ਕਰਦਾ ਸੀ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਰੌਲਾ ਪਾਇਆ ਅਤੇ ਉੱਪਰੋਂ ਆਵਾਜ਼ ਦਿੱਤੀ। ਫਿਰ ਹੌਲੀ ਹੌਲੀ ਪਬਲਿਕ ਖੜ੍ਹੀ ਹੋਈ, ਉਹਨਾਂ ਨੇ ਦੇਖਿਆ ਵੀ ਗੱਡੀ ਖੱਡ 'ਚ ਡਿੱਗੀ ਹੋਈ ਆ। ਉਸ ਤੋਂ ਬਾਅਦ ਸੰਗਤਾਂ ਪਬਲਿਕ ਥੱਲੇ ਉਤਰੀ ਉਤਰੀ ਉਹਨਾਂ ਨੇ ਕਿਹਾ ਤੁਸੀਂ ਜਿਸ ਤਰ੍ਹਾਂ ਹੈਗੇ ਉਸ ਤਰ੍ਹਾਂ ਬੈਠੋ, ਤੁਹਾਡੀ ਗੱਡੀ ਉਲਟੀ ਹੋਈ ਹੋਈ ਆ, ਟਾਇਰ ਪੁੱਠੇ ਆ। ਜਦੋਂ ਅਸੀਂ ਵਿੱਚ ਬੈਠੇ ਰਹੇ, ਇਹਨਾਂ ਨੂੰ ਤਾਂ ਕੁਛ ਨਹੀਂ ਪਤਾ ਭਾਈ ਦਲਵੀਰ Singh ਨੂੰ ਅਤੇ ਮੈਨੂੰ ਕੁਛ ਸੋਝੀ ਸੀਗੀ। ਉਹਨਾਂ ਨੇ ਗੱਡੀ ਪਤਾ ਨਹੀਂ ਕਿਸ ਤਰ੍ਹਾਂ ਸਿੱਧੀ ਕੀਤੀ ਆ, ਕਿਸ ਤਰ੍ਹਾਂ ਖਿੜਕੀਆਂ ਖੋਲ੍ਹੀਆਂ, ਮਹਾਰਾਜ ਜਾਣਦਾ ਜੀ। ਪਰ ਉਸ ਟਾਈਮ ਪ੍ਰਤੱਖ ਸਾਨੂੰ ਬਾਬੇ ਨੇ ਆਪ ਰੱਖਿਆ।
ਉਹ ਤੋਂ ਬਾਅਦ ਮੈਨੂੰ ਬਾਬੇ ਨੇ ਕਿਹਾ ਵੀ ਫੋਨ ਕੀਤਾ, ਕਹਿੰਦੇ ਤੂੰ ਠੀਕ ਆ? ਮੈਂ ਕਿਹਾ ਠੀਕ ਆ ਜੀ। ਕਹਿੰਦੇ ਦਲਵੀਰ Singh? ਮੈਂ ਕਿਹਾ ਉਹਦਾ ਥੋੜ੍ਹਾ ਜਿਹਾ ਕੰਮ ਖਰਾਬ ਆ ਜੀ, ਕਾਫੀ ਬੇਹੋਸ਼ ਹੈ। ਬਾਬਾ ਜੀ ਨੇ ਫੋਨ ਕਹਿੰਦੇ ਆਪਣਾ ਔਨ ਰੱਖ, ਫੋਨ ਲਾ ਕੇ ਕਹਿੰਦੇ ਇਹਨਾਂ ਦੇ ਕੰਨ ਨੂੰ ਫੋਨ ਲਾ ਕੇ ਰੱਖ। ਕੰਨ ਨੂੰ ਫੋਨ ਲਾਈ ਰੱਖਿਆ ਅਤੇ ਬਾਰ੍ਹਾਂ ਤਕਰੀਬਨ ਕਿਲੋਮੀਟਰ ਫਿਰ ਅੰਬਾਲੇ ਹੋਸਪਿਟਲ 'ਚ ਉੱਪਰ ਗੱਡੀ ਸਾਨੂੰ ਲੈ ਕੇ ਗਈ। ਗੱਡੀ ਦੇ ਵਿੱਚ ਜਿੰਨਾ ਚਿਰ ਬਾਰ੍ਹਾਂ ਕਿਲੋਮੀਟਰ ਦਾ ਗੱਡੀ ਦਾ ਸਫ਼ਰ ਤੈਅ ਨਹੀਂ, ਉਨਾ ਚਿਰ ਫੋਨ ਭਾਈ ਦਲਵੀਰ Singh ਨੇ ਕੰਨ ਨੂੰ ਲਾ ਕੇ ਰੱਖਿਆ। ਹੋਸਪਿਟਲ ਗਏ, ਟਰੀਟਮੈਂਟ ਚੱਲੀ, ਤਕਰੀਬਨ ਪੰਜ ਸੱਤ ਘੰਟੇ ਬਾਅਦ ਇਹਨਾਂ ਨੂੰ ਹੋਸ਼ 'ਚ ਲਿਆਂਦਾ ਗਿਆ। ਜਦੋਂ ਵਾਪਸ ਮੁੜ ਕੇ ਮੈਂ ਆਇਆ ਤਕਰੀਬਨ ਦੂਏ ਦਿਨ, ਤਾਂ ਬਾਬੇ ਨੂੰ ਇਹੀ ਉਹਨਾਂ ਨੇ ਮੈਨੂੰ ਹੁਕਮ ਕੀਤਾ, ਕਹਿੰਦੇ ਤੂੰ ਜਿੱਦ ਕਰਦਾ ਸੀਗਾ ਵੀ ਰਹਿਣ ਦਿਓ, ਇਹੀ ਇਕੱਲੇ ਪਾਸਪੋਰਟ ਲੈ ਕੇ ਆ ਜਾਣਗੇ। ਕਹਿੰਦੇ ਮੈਂ ਤੈਨੂੰ ਭੇਜੇ ਇਸ ਕਰਕੇ ਸੀ, ਕਹਿੰਦੇ ਜੇ ਤੂੰ ਨਾ ਹੁੰਦਾ ਫਿਰ ਉਹਦਾ ਕੀ ਹਾਲ ਹੁੰਦਾ। ਬਹੁਤ ਅਨੇਕਾਂ ਬਚਨਾਂ ਬਾਬੇ ਨਾਲ ਬਹੁਤ ਲੰਬਾ ਸਮਾਂ ਵਿਚਰਨ ਦਾ ਸਮਾਂ ਮਿਲਿਆ, ਘੱਟੋ ਘੱਟ ਤੀਹ ਬੱਤੀ ਸਾਲ। ਇੱਕ ਨਹੀਂ ਅਨੇਕਾਂ ਹੀ ਬਚਨ ਆ ਜੋ ਕਈ ਕਰਨ ਵਾਲੇ ਨਹੀਂ ਵੀ ਹੁੰਦੇ, ਪਰ ਦਾਸ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਗਲਤੀਆਂ ਮਾਫ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ।